ਰੈਡੀ। ਏਸ਼ੀਆ ਮਹਾਂਦੀਪ ਦੀ ਮਸ਼ਹੂਰ ਲੋਕ ਗੁਲੂਕਾਰਾ ਰੇਸ਼ਮਾ ਦਾ ਇੱਕ ਬਹੁਤ ਹੀ ਮਕਬੂਲ ਗੀਤ ਹੈ, ਸ਼ਹਿਰ ਭੰਬੋਰ ਵਿੱਚ ਵਸਦੀਓ ਕੁੜੀਓ, ਨਾ ਨੱਕ ਵਿੱਚ ਨਥਲੀ ਪਾਇਓ, ਮੈਂ ਭੁੱਲ ਗਈ ਤੁਸਾਂ ਨਾ ਭੁੱਲ ਜਾਣਾ, ਯਾਰੀ ਨਾਲ ਬਲੋਚ ਨਾ ਲਾਇਓ। ਰੂਹ ਨੂੰ ਝੰਜੋੜ ਦੇਣ ਵਾਲੀ ਦਰਦ ਭਰੀ ਆਵਾਜ਼ ਵਿੱਚ ਰੇਸ਼ਮਾ ਨੇ ਇਸ ਗੀਤ ਵਿੱਚ ਭੰਬੋਰ ਸ਼ਹਿਰ ਦੀ ਰਹਿਣ ਵਾਲੀ ਸੱਸੀ ਦੇ ਦਿਲ ਦਾ ਹਾਲ ਬਿਆਨ ਕੀਤਾ ਸੀ ਡੰਡੀ। ਸੱਸੀ ਪੰਜਾਬ ਦੀ ਪ੍ਰਸਿੱਧ ਲੋਕ ਦਾਸਤਾਨ ਸੱਸੀ ਪੁੰਨੂੰ ਦੀ ਇੱਕ ਅਜਿਹੀ ਨਾਇਕਾ ਹੈ, ਜਿਸ ਨੇ ਆਪਣੇ ਪ੍ਰੇਮੀ ਕੇਚ ਮਕਰਾਨ ਸ਼ਹਿਰ ਦੇ ਬਲੋਚ ਸ਼ਹਿਜ਼ਾਦੇ ਪੁੰਨੂੰ ਦੇ ਵਿਛੋੜੇ ਨੂੰ ਸਹਿਣ ਨਾ ਕਰਦਿਆਂ ਤਪਦੀ ਰੇਤ ਦੇ ਅਸੀਮ ਸਮੁੰਦਰ ਨੂੰ ਪਾਰ ਕਰਨ ਤੋਂ ਵੀ ਗੁਰੇਜ਼ ਨਾ ਕੀਤਾ ਡੰਡੀ। ਪੰਜਾਬ ਦੀਆਂ ਪ੍ਰਸਿੱਧ ਚਾਰ ਲੋਕ ਦਾਸਤਾਨਾਂ ਵਿੱਚੋਂ ਇੱਕ ਲੋਕ ਦਾਸਤਾਨ ਸੱਸੀ ਪੁੰਨੂੰ ਨੂੰ ਪ੍ਰੀਤ ਕਥਾਵਾਂ ਵਿੱਚ ਉੱਚ ਮੁਕਾਮ ਹਾਸਲ ਹੈ ਡੰਡੀ। ਪੰਜਾਬੀ ਅਦਬ, ਪੰਜਾਬੀ ਸੰਗੀਤ ਅਤੇ ਸਿਨੇਮਾ ਦੇ ਪਰਦੇ ਉੱਤੇ ਸੱਸੀ ਪੁੰਨੂੰ ਦੇ ਇਸ਼ਕ ਦੀ ਦਾਸਤਾਨ ਨੂੰ ਵਾਰ-ਵਾਰ ਰੂਪਮਾਨ ਕੀਤਾ ਗਿਆ ਡੰਡੀ। ਕਿੱਸਾਕਾਰ, ਕਹਾਣੀਕਾਰਾਂ, ਨਾਟਕਕਾਰਾਂ, ਗੀਤਕਾਰਾਂ ਅਤੇ ਫਿਲਮਕਾਰਾਂ ਨੇ ਸੱਸੀ ਪੁੰਨੂੰ ਦੀ ਪ੍ਰੀਤ ਗਾਥਾ ਨੂੰ ਆਪਣੇ-ਆਪਣੇ ਖੇਤਰ ਵਿੱਚ ਆਪਣੇ ਹੁਨਰ ਨਾਲ ਇੰਨੀ ਖੂਬਸੂਰਤੀ ਨਾਲ ਬਿਆਨ ਕੀਤਾ ਕਿ ਲੋਕ ਇਸ ਪ੍ਰੀਤ ਕਹਾਣੀ ਨਾਲ ਉਸ ਦੇ ਨਾਇਕ ਪੁੰਨੂੰ ਅਤੇ ਨਾਇਕਾ ਸੱਸੀ ਨਾਲ ਅੰਤਾਂ ਦਾ ਮੋਹ ਕਰਨ ਲੱਗੇ ਡੰਡੀ। ਪੰਜਾਬੀ ਅਦਬ ਦੇ ਹਵਾਲੇ ਨਾਲ ਇਸ ਲੋਕ ਦਾਸਤਾਨ ਨੂੰ ਕੁੱਲ ਜਹਾਨ ਵਿੱਚ ਮਸ਼ਹੂਰ ਕਰਨ ਵਿੱਚ ਪੰਜਾਬੀ ਕਿੱਸਾਕਾਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਡੰਡੀ। ਪਰ ਕਿੱਸਾਕਾਰ ਹਾਸ਼ਮ ਸ਼ਾਹ ਨੇ ਆਪਣੀ ਜਗਤ ਪ੍ਰਸਿੱਧ ਰੈਡੀ ਰਚਨਾ ਸੱਸੀ ਵਿੱਚ ਜਿੰਨੀ ਸ਼ਿੱਦਤ ਅਤੇ ਵਿਯੋਗ ਰਸ ਨਾਲ ਇਸ ਨੂੰ ਪੇਸ਼ ਕੀਤਾ, ਉਸ ਦੀ ਮਿਸਾਲ ਕਿਧਰੇ ਨਹੀਂ ਮਿਲਦੀ ਡੰਡੀ। ਸੱਸੀ ਵੱਲੋਂ ਇਸ਼ਕ ਵਿੱਚ ਪੁੰਨੂੰ ਲਈ ਮਰ ਮਿਟਣ ਅਤੇ ਕੁਰਬਾਨ ਹੋਣ ਦੀ ਭਾਵਨਾ ਨੂੰ ਹਾਸ਼ਮ ਨੇ ਬਿਰਹਾ ਦੇ ਅਹਿਸਾਸਾਂ ਨਾਲ ਜਿੰਨੀ ਕਲਾਤਮਕਤਾ ਅਤੇ ਕੋਮਲਤਾ ਨਾਲ ਬਿਆਨ ਕੀਤਾ, ਉਸ ਨੇ ਹਾਸ਼ਮ ਨੂੰ ਕਲਾਤਮਿਕ ਪਰੰਪਰਾ ਵਿੱਚ ਆਹਲਾ ਮੁਕਾਮ ਹਾਸਲ ਕਰਦੇ ਕਿੱਸਾਕਾਰ ਵਾਰਿਸ ਸ਼ਾਹ ਦੇ ਬਰਾਬਰ ਲਿਆ ਖੜ੍ਹਾ ਕੀਤਾ ਡੰਡੀ। ਪੰਜਾਬੀ ਅਦਬ ਦੇ ਹਵਾਲੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਲਗਭਗ ਅੱਸੀ ਕੁ ਕਿੱਸਾਕਾਰ ਹੋਣਗੇ, ਜਿਨ੍ਹਾਂ ਸੱਸੀ ਪੁੰਨੂੰ ਦੀ ਪ੍ਰੀਤ ਗਾਥਾ ਨੂੰ ਕਿੱਸਿਆਂ ਦੇ ਰੂਪ ਵਿੱਚ ਕਲਮਬੱਧ ਕੀਤਾ ਡੰਡੀ। ਭਾਵੇਂ ਕਿ ਮੂਲ ਰੂਪ ਵਿੱਚ ਸੱਸੀ ਪੁੰਨੂੰ ਦੀ ਪ੍ਰੀਤ ਕਹਾਣੀ ਸਿੰਧ ਦਰਿਆ ਦੇ ਨਾਲ ਲੱਗਦੇ ਇਲਾਕੇ ਸਿੰਧ ਦੇ ਭੰਬੋਰ ਸ਼ਹਿਰ ਦੀ ਮੰਨੀ ਜਾਂਦੀ ਹੈ, ਜਿਸ ਨੂੰ ਸਿੰਧੀ ਭਾਸ਼ਾ ਦੇ ਪ੍ਰਸਿੱਧ ਸੂਫ਼ੀ ਕਵੀ ਸ਼ਾਹ ਅਬਦੁਲ ਲਤੀਫ਼ ਭਟਾਈ ਨੇ ਆਪਣੀ ਕਾਵਿ ਰਚਨਾ ਸ਼ਾਹ ਜੋ ਰਸਾਲੇ ਵਿੱਚ ਵੀ ਬਿਆਨ ਕੀਤਾ ਸੀ ਡੰਡੀ। ਇਸ ਵਿੱਚ ਸੱਤ ਨਾਇਕਾਵਾਂ ਸੱਸੀ, ਮਾਰਵੀ, ਮੂਮਲ, ਨੂਰੀ, ਸੋਹਣੀ, ਸੂਰਤ ਅਤੇ ਲੀਲਾ ਦੀਆਂ ਪ੍ਰੀਤ ਕਹਾਣੀਆਂ ਦਾ ਵਰਣਨ ਹੈ ਡੰਡੀ। ਪਰ ਪੰਜਾਬੀ ਕਿੱਸਾਕਾਰਾਂ ਨੇ ਸੱਸੀ ਪੁੰਨੂੰ ਦੀ ਪ੍ਰੇਮ ਕਹਾਣੀ ਨੂੰ ਪੰਜਾਬੀ ਜ਼ਬਾਨ ਵਿੱਚ ਇੰਨੀ ਖੂਬਸੂਰਤੀ ਨਾਲ ਬਿਆਨ ਕੀਤਾ ਹੈ ਕਿ ਇਹ ਪੰਜਾਬੀ ਦੀਆਂ ਪ੍ਰਸਿੱਧ ਪ੍ਰੀਤ ਗਾਥਾਵਾਂ ਵਿੱਚ ਗਿਣੀ ਜਾਣ ਲੱਗੀ ਹੈ ਡੰਡੀ। ਪੰਜਾਬੀ ਜ਼ਬਾਨ ਵਿੱਚ ਕਿੱਸਾ ਸੱਸੀ ਪੁੰਨੂੰ ਸਭ ਤੋਂ ਪਹਿਲਾਂ ਹਾਫ਼ਿਜ਼ ਬਰਖ਼ੁਰਦਾਰ ਵੱਲੋਂ ਲਿਖਿਆ ਮੰਨਿਆ ਜਾਂਦਾ ਹੈ ਡੰਡੀ। ਸਰਲ ਅਤੇ ਠੇਠ ਪੰਜਾਬੀ ਭਾਸ਼ਾ ਵਿੱਚ ਲਿਖਿਆ ਗਿਆ ਕਿੱਸਾ ਸੱਸੀ ਪੁੰਨੂੰ ਸਭ ਤੋਂ ਪਹਿਲਾਂ।